ਬਰਨਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰਾਂ ਤੇ ਸਮੁੱਚਾ ਸਟਾਫ ਹੜਤਾਲ ਤੇ ਚੱਲ ਰਿਹਾ ਹੈ, ਸਿਰਫ ਐਮਰਜੈਂਸੀ ਸੇਵਾਵਾਂ ਹੀ ਜਾਰੀ ਰਹਿਣਗੀਆਂ। ਸੋ ਬੀਤੇ ਦਿਨ ਪੱਛਮੀ ਬੰਗਾਲ ਦੇ ਕੋਲਕਾਤਾ ਮੈਡੀਕਲ ਕਾਲਜ ਦੀ ਇੱਕ ਮਹਿਲਾ ਡਾਕਟਰ ਦੇ ਨਾਲ ਦਰਿੰਦਗੀ ਤੋਂ ਬਾਅਦ ਕਤਲ ਕਰ ਦਿੱਤਾ ਗਿਆ ਸੀ ਅਤੇ ਇਸ ਘਟਨਾ ਨੂੰ ਲੈ ਕੇ ਪੰਜਾਬ ਭਰ ਦੇ ਡਾਕਟਰਾਂ ਦੇ ਵਿੱਚ ਰੋਸ ਹੈ। ਇਸ ਮੌਕੇ ਤੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਧਰਨਾਕਾਰੀ ਡਾਕਟਰਾਂ ਨੇ ਦੱਸਿਆ ਕਿ ਬੀਤੇ ਦਿਨ ਪੱਛਮੀ ਬੰਗਾਲ ਦੇ ਵਿੱਚ ਇੱਕ ਲੇਡੀ ਡਾਕਟਰ ਦੇ ਨਾਲ ਜਬਰ ਜਨਾਹ ਅਤੇ ਫਿਰ ਕਤਲ ਕਰ ਦਿੱਤਾ ਗਿਆ ਸੀ, ਪਰ ਜੇਕਰ ਅਜੇ ਤੱਕ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਤਾਂ ਇਸ ਦੇ ਵਿਰੋਧ ਦੇ ਵਿੱਚ ਡਾਕਟਰ ਹੜਤਾਲ ਤੇ ਚਲੇ ਗਏ ਹਨ। ਸੋ ਪੰਜਾਬ ਭਰ ਦੇ ਵਿੱਚ ਸਰਕਾਰੀ ਹਸਪਤਾਲਾਂ ਵਿੱਚ ਓਪੀਡੀ ਸੇਵਾਵਾਂ ਪੂਰੀ ਤਰ੍ਹਾਂ ਬੰਦ ਰੱਖੀਆਂ ਹੋਈਆਂ ਤੇ ਸਿਰਫ ਐਮਰਜੈਂਸੀ ਮਰੀਜ਼ ਹੀ ਨਜ਼ਰ ਆ ਰਹੇ ਹਨ। ਸੋ ਕੋਲਕਾਤਾ ਦਰਿੰਦਗੀ ਮਾਮਲੇ ਨੂੰ ਲੈ ਕੇ ਪੰਜਾਬ ਦੇ ਵਿੱਚ ਗੁੱਸਾ, ਜਿੱਥੇ ਕਿ ਬਰਨਾਲਾ ਵਿਖੇ ਓਪੀਡੀ ਸੇਵਾਵਾਂ ਬੰਦ ਰੱਖੀਆਂ ਹੋਈਆਂ ਨੇ ਸਿਵਲ ਹਸਪਤਾਲ ਦੇ ਵਿੱਚ ਅਤੇ ਸਿਰਫ ਐਮਰਜੈਂਸੀ ਸੇਵਾਵਾਂ ਹੀ ਚਾਲੂ ਰੱਖੀਆਂ ਹੋਈਆਂ ਨੇ। ਹਾਲਾਂਕਿ ਮਰੀਜ਼ਾਂ ਨੂੰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਦੂਜੇ ਪਾਸੇ ਡਾਕਟਰਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਅ, ਸਰ, ਇਹ ਅਸੀਂ ਪ੍ਰੋਟੈਸਟ ਕਰ ਰਹੇ ਹੈਗੇ ਆ ਜਿਹੜਾ ਪੱਛਮੀ ਬੰਗਾਲ ਦੇ ਵਿੱਚ ਕਲਕੱਤਾ ਦੇ ਵਿੱਚ ਇੱਕ ਫੀਮੇਲ ਰੈਜ਼ੀਡੈਂਟ ਡਾਕਟਰ ਦੇ ਨਾਲ ਅ, ਪਹਿਲਾਂ ਤਾਂ ਰੇਪ ਹੋਇਆ, ਉਸ ਤੋਂ ਬਾਅਦ ਉਹਦੀ ਹੱਤਿਆ ਕੀਤੀ ਗਈ ਆ। ਸੋ ਉਹਦੇ ਵਿੱਚ ਅਜੇ ਤੱਕ ਕੋਈ ਜਸਟਿਸ ਨਹੀਂ ਮਿਲਿਆ ਹੈਗਾ, ਕੋਈ ਲੋਕ ਨਹੀਂ ਫੜੇ ਗਏ ਹੈਗੇ। ਸੋ ਉਹਦੇ ਅਗੇਂਸਟ ਅਸੀਂ ਜਿਹੜੀ ਹੈਗੀ ਆ ਆਲ ਓਵਰ ਪੰਜਾਬ ਅਸੀਂ ਸਟ੍ਰਾਈਕ ਦਾ ਸੱਦਾ ਦਿੱਤਾ ਹੋਇਆ। ਉਹਦੇ 'ਚ ਅਸੀਂ ਬਰਨਾਲਾ ਵੀ ਸਟ੍ਰਾਈਕ ਕਰ ਰਿਹਾ ਸਾਡਾ ਯੂਨਿਟ। ਸਰ, ਇਹ ਸੁਰੱਖਿਆ ਦਾ ਲੈ- ਅ, ਜਿਹੜੀ ਹੈਗੀ ਆ ਲੈਪਸ ਹੀ ਹੈਗਾ, ਜਿਹੜਾ ਸਿਕਿਉਰਿਟੀ ਦਾ ਲੈਪਸ ਹੈਗਾ, ਇਹ ਅਸੀਂ ਇੱਥੇ ਵੀ ਦੇਖਦੇ ਰਹਿੰਦੇ ਹੈਗੇ ਆ। ਸਾਡੇ ਨਾਲ ਵੀ ਕੁਝ ਘਟਨਾਵਾਂ ਵਾਪਰਦੀਆਂ, not only female doctors, male doctors ਵੀ ਹੁੰਦੇ ਆ। ਸੋ ਹਰੇਕ ਦੇ ਨਾਲ ਹੀ ਮੌਬ ਜਦੋਂ ਇਕੱਠੀ ਹੋ ਜਾਂਦੀ, ਉਹ ਕੁਝ ਨਹੀਂ ਦੇਖਦੀ ਹੈਗੀ। ਸੋ ਕਾਫੀ ਵਾਰ ਇੱਥੇ ਬਰਨਾਲਾ ਦੇ ਵਿੱਚ ਵੀ ਹੋਇਆ ਹੈਗਾ। ਸੋ ਅੱਗੇ ਚੱਲ ਕੇ ਕੋਈ ਵੱਡੀ ਘਟਨਾ ਵਾਪਰੇ, ਸਾਨੂੰ ਕੁਝ ਨਾ ਕੁਝ ਕਦਮ ਚੁੱਕਣੇ ਚਾਹੀਦੇ ਆ ਇਹਦੇ ਵਾਸਤੇ। ਸੋ ਇਹਦੇ ਲਈ ਅਸੀਂ ਇਹਨੂੰ ਪੂਰੇ ਪੁਰਜ਼ੋਰ ਦੇ ਮਾਮਲੇ ਨੂੰ ਉਠਾ ਰਹੇ ਹੈਗੇ ਆ। ਕੱਲ ਸਾਡੀ Secretary Health and Family Welfare ਦੇ ਨਾਲ ਮੀਟਿੰਗ ਹੋਈ ਸੀਗੀ, ਅਸੀਂ ਉਹਦੇ ਵਿੱਚ ਵੀ ਇਹ ਮੁੱਦਾ ਚੁੱਕਿਆ ਉਹਨਾਂ ਦੇ ਸਾਹਮਣੇ।
ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਜੀ, ਪਿਛਲੇ ਕੁਝ ਦਿਨਾਂ ਪਹਿਲਾਂ ਕਲਕੱਤਾ ਦੇ ਇੱਕ ਹਸਪੀਟਲ ਆਰ ਜੀ ਮੈਡੀਕਲ ਕਾਲਜ ਆ, ਉੱਥੇ ਇੱਕ ਰੈਜ਼ੀਡੈਂਟ ਡਾਕਟਰ ਦੇ ਨਾਲ ਰੇਪ ਹੋਇਆ ਤੇ ਉਸ ਤੋਂ ਬਾਅਦ ਮਰਡਰ ਹੋਇਆ। ਉਹਦੇ ਵਿੱਚ ਕੋਈ ਵੀ ਜਿਹੜਾ ਜਸਟਿਸ ਆ, ਉਹ ਅਜੇ ਤੱਕ ਨਹੀਂ ਮਿਲਿਆ। ਸਾਰੇ ਇੰਡੀਆ ਦੇ ਡਾਕਟਰਸ ਨੇ ਜਿਹੜੇ ਉਹ ਬ- ਬੜਾ ਹੀ ਅਨਸੇਫ ਫੀਲ ਕਰ ਰਹੇ ਨੇ ਔਰ ਬੜਾ ਹੀ ਗੁੱਸੇ 'ਚ ਨੇ। ਅਸੀਂ ਵੀ ਉਹਨਾਂ ਦੀ ਸਪੋਰਟ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਪੀਸੀਐਮਐਸਏ ਤੇ ਬਰਨਾਲੇ ਦੇ ਵਿੱਚ ਆਮ ਆਦਮੀ ਕਲੀਨਿਕ ਸਾਰੇ ਬੰਦ ਨੇ। ਅ, ਉਹਦੇ ਲਈ ਅਸੀਂ ਸਟ੍ਰਾਈਕ ਕੀਤੀ ਅੱਜ ਜੀ।
ਮੈਂ doctor Isha Gupta, civil hospital Barnala, gynae posting 'ਚ ਹੈ। ਮੈਂ ਕੰਡੈਮ ਕਰਦੀ ਹਾਂ ਮੈਂ ਆਪਣੇ ਡਾਕਟਰ ਕੁਲੀਗ ਦੀ, ਜਿਸ ਦੀ ਰੇਪ ਪਲੱਸ ਮਰਡਰ ਹੋਇਆ। ਅ, ਅਸੀਂ ਬੜਾ ਇਨਸਿਕਿਉਰ এনवायरमेਂਟ 'ਚ ਕੰਮ ਕਰ ਰਹੇ ਹਾਂ, ਤਾਂ ਕਦੇ ਵੀ ਸਾਡੇ ਤੇ ਅਟੈਕ ਹੋ ਸਕਦਾ ਹੈ ਤੇ ਸਾਨੂੰ ਬਿਲਕੁਲ ਇਹ ਲੱਗਦਾ ਹੈ ਕਿ ਪੋਲੀਟੀਕਲ ਪ੍ਰੈਸ਼ਰ ਜਾਂ ਪਾਵਰ ਜਾਂ ਪੈਸੇ ਕਰਕੇ ਕਿਸੇ ਵੀ ਗੱਲ ਨੂੰ ਦਬਾਇਆ ਜਾ ਸਕਦਾ ਹੈ। ਇਹ ਸਾਨੂੰ ਗੱਲ ਬਿਲਕੁਲ ਵੀ ਚੰਗੀ ਨਹੀਂ ਲੱਗੀ। ਅਸੀਂ ਇਸ ਨੂੰ ਕੰਡੈਮ ਕਰਦੇ ਹਾਂ ਤੇ ਅਸੀਂ ਸਟ੍ਰਾਈਕ ਤੇ ਰਹਾਂਗੇ ਜਦ ਤੱਕ ਉਹਨੂੰ ਪੂਰਾ ਜਸਟਿਸ ਨਹੀਂ ਮਿਲਦਾ। ਬਹੁਤ ਅਨਸੇਫ ਫੀਲ ਕਰਦੇ ਹਾਂ, ਮਤਲਬ ਲੱਗ ਰਿਹਾ ਕਿ ਇੰਡੀਆ ਦੇ ਵਿੱਚ ਅਸੀਂ ਸੇਫ ਨਹੀਂ ਫੀਲ ਕਰ ਰਹੇ ਹਾਂ, ਕਿ ਮਤਲਬ ਸਾਡੇ ਅੱਗੇ ਫਿਊਚਰ ਜਨਰੇਸ਼ਨ ਆ ਰਹੀ ਹੈ, ਸਾਡੇ ਛੋਟੇ ਬ੍ਰਦਰ ਸਿਸਟਰਸ ਆ ਰਹੇ ਹੈ, ਸਾਡੇ ਬੱਚੇ ਆ ਰਹੇ ਹੈ, ਤਾਂ ਬਹੁਤ ਹੀ ਅਨਸੇਫ ਫੀਲ ਕਰ ਰਹੇ ਹਾਂ ਇਸ এনवायरमेਂਟ 'ਚ ਕੰਮ ਕਰਦੇ ਹੋਏ। ਤੇ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰਦੇ ਕਿ ਗਵਰਨਮੈਂਟ ਸੈਕਟਰ ਦੇ ਵਿੱਚ ਇੰਨਾ ਜਿੱਥੇ ਲਾਈਟਸ ਦੀ ਕਮੀ ਹੁੰਦੀ ਹੈ, ਸਿਕਿਉਰਿਟੀ ਦੀ ਕਮੀ ਹੁੰਦੀ ਹੈ, ਤਾਂ ਬਹੁਤ ਅਨਸੇਫ ਫੀਲ ਕਰ ਰਹੇ ਹਾਂ ਅਸੀਂ ਕੰਮ ਕਰ। ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਜਸਟਿਸ ਮਿਲੇ ਤੇ ਉਹਨਾਂ ਨੂੰ ਜਿਹੜੇ ਜਿਨ੍ਹਾਂ ਨੇ ਕਲਪ੍ਰਿਟਸ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਮਿਲੇ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਕਿ ਇਦਾਂ ਕਰਨ ਵਾਲੇ ਉਹਨਾਂ ਨੂੰ ਕੀ।